ਮੀਂਹ ਪੈ ਗਿਆ ਸਵੇਰੇ ਸਵੇਰੇ, ਇੰਨਾ ਕੁ ਵਧੀਆ ਲੱਗ ਰਿਹਾ ਨਾ, ਨੀਂਦ ਖੁੱਲ੍ਹ ਗਈ ਫਟਾਫਟ ਮੀਂਹ ਦੀ ਆਵਾਜ਼ ਨਾਲ। ਵਾਹ, ਦੇਖੋ, ਸਾਰਾ ਕਲੀਨ ਕਲੀਨ ਹੋ ਗਿਆ, ਸਾਰਾ ਸਾਫ਼। ਹਵਾ ਵੀ ਚੱਲ ਰਹੀ ਆ। 4 ਦਿਨ ਹੋ ਗਏ, ਰੋਜ਼ ਨਾ ਇੱਕ ਇੱਕ ਫਲ ਮਿਲ ਜਾਂਦਾ। ਆ ਦੇਖੋ, ਇੱਕ ਹੋਰ ਅੰਬ ਗਿਰਿਆ ਅੱਜ ਸਵੇਰੇ ਸਵੇਰੇ। ਮੀਂਹ ਪੈ ਰਿਹਾ, ਸਵੇਰ ਦਾ ਮੌਸਮ ਆ ਫੁੱਲ ਠੰਡਾ।
ਆ ਲਓ ਜੀ, ਅੱਜ ਚੌਥੇ ਦਿਨ ਦਾ ਫਲ।
ਵਾਹ, ਬਿਲਕੁਲ ਪੱਕਿਆ ਹੋਇਆ, ਦੇਖੋ ਕਿੰਨਾ ਸੋਹਣਾ। ਦੇਖੋ, ਇਹਨਾਂ ਨੂੰ ਭੁੱਖ ਲੱਗੀ ਆ, ਹੁਣ ਸਾਰੇ ਨਾ ਮੇਰੇ ਆਲੇ ਦੁਆਲੇ ਫਿਰੀ ਜਾਂਦੇ ਨੇ। ਆ ਜਾ, ਆ ਜਾ, ਚਲੋ ਚਲੋ, ਪਾ ਤਾਂ ਲੈਣ ਦਿਓ ਮੈਨੂੰ। ਖਾਓ, ਖਾਓ। ਖਾ ਲਾ, ਖਾ ਲਾ। ਆਓ, ਇਹਨੂੰ ਖਾਣ ਨਹੀਂ ਦਿੰਦੇ। ਉਹ ਵਿਚਾਰੀ ਇੱਕ ਸਾਈਡ ਤੇ ਹੋ ਕੇ ਖੜ ਗਈ ਇਹਨਾਂ ਦੀ ਮਾਤਾ। ਆਹ ਕੌਲੀ ਸੀ ਨਾ, ਤੈਨੂੰ ਦੂਸਰੀ ਕੌਲੀ ਦੇ। ਕੀ ਹੋਇਆ? ਕੁਛ ਨਹੀਂ ਕਹਿੰਦੀ ਮੈਂ, ਆ ਜਾ। ਉਹ ਦੇਖੋ ਮੋਰ ਕਿੰਨਾ ਸੋਹਣਾ। ਵਾਓ, ਸੋ ਬਿਊਟੀਫੁਲ। ਮੈਂ ਹੁਣੇ ਦੇਖਿਆ, ਜਸਟ ਉੜਦਾ ਉੜਦਾ ਨਾ ਉੱਪਰ ਪਹੁੰਚਿਆ। ਕੈਮਰਾ ਬਹੁਤ ਹਿੱਲ ਰਿਹਾ। ਮੈਂ ਹੁਣੇ ਦੇਖਿਆ ਹਜੇ, ਮੈਂ ਜਿਵੇਂ ਹੀ ਬਾਹਰ ਆਈ ਨਾ, ਸਵੇਰ ਦੇ 7 ਵਜੇ ਨੇ, ਜਿਵੇਂ ਹੀ ਬਾਹਰ ਆਈ ਮੈਂ ਉਦੋਂ ਹੀ ਮੋਰ ਦੇਖਿਆ। ਮੈਂ ਐਕਚੁਅਲੀ ਬਿੱਲੀ ਦੇ ਬੱਚਿਆਂ ਨੂੰ ਨਾ ਦੁੱਧ ਪਾਉਣ ਆਈ ਸੀਗੀ। ਆਹ ਦੇਖੋ। ਇਹ ਸ਼ਰਾਰਤੀ ਬਹੁਤ ਹੋ ਗਏ ਨੇ। ਦੇਖੋ, ਥੱਲੇ ਦੇਖੋ ਕਿੰਨਾ ਖਿਲਾਰਾ ਪਿਆ ਹੋਇਆ ਆ। ਹੁਣ ਪੇਂਟ ਕਰਾਇਆ ਸੀ ਨਾ, ਉਹਦੇ ਕਰਕੇ ਸਾਰਾ ਸਮਾਨ ਖਿਲਰਿਆ ਪਿਆ। ਹੁਣ ਇਹਦੀ ਸਫਾਈ ਕਰਾਂਗੇ ਅਸੀਂ, ਦੇਖਿਓ। ਟਾਈਮ ਲੈਪਸ ਲਾ ਕੇ ਦਿਖਾਉਂਗੀ ਕਿਵੇਂ ਸਫਾਈ ਹੁੰਦੀ ਆ। ਪਹਿਲਾਂ ਇੱਥੇ ਸਾਰੇ ਕੋਠੇ ਦੀ ਸਫਾਈ ਕਰਾ ਰਹੇ ਹਾਂ। ਛੱਤ ਤੇ ਵੀ ਮਿੱਟੀ ਬਹੁਤ ਪਈ ਹੋਈ ਸੀ, ਪੱਤੇ ਪੁੱਤੇ ਖਿਲਰੇ ਹੋਏ ਸੀਗੇ। ਹੁਣ ਇਹਦੀ ਸਫਾਈ ਕਰਾ ਕੇ ਫਿਰ ਥੱਲੇ ਕਰਾਂਗੇ। ਅੰਬ ਦੇਖੋ ਕਿੰਨਾ ਗ੍ਰੀਨ ਹੈ ਨਾ, ਕਲਰ ਕਿੰਨਾ ਸੋਹਣਾ ਲੱਗਦਾ। ਐਕਚੁਅਲੀ ਨਾ ਥੋੜ੍ਹਾ ਜਿਹਾ ਟੇਢਾ ਹੋ ਗਿਆ ਇਹ। ਚਲੋ ਕੋਈ ਨਾ, ਦੇਖਾਂਗੇ, ਕਰਾਂਗੇ ਇਹਨੂੰ ਵੀ ਠੀਕ ਜੇ ਹੁੰਦਾ।
ਖਲਾਰਾ ਦੇਖੋ ਕਿਵੇਂ ਪਿਆ ਹੋਇਆ ਹਰ ਜਗ੍ਹਾ, ਮਿੱਟੀ, ਸੀਮੈਂਟ, ਪੇਂਟ। ਫਾਈਨਲੀ ਸਫਾਈ ਹੋ ਗਈ ਹੈ। ਦੇਖੋ, ਆ ਹੁਣ ਮੀਂਹ ਨਾਲ ਥੋੜਾ ਜਿਹਾ ਇਦਾਂ ਹੋ ਗਿਆ ਨਾ, ਗਿੱਲਾ ਗਿੱਲਾ, ਸਾਫ ਸਾਫ। ਸਾਰਾ ਫਰਸ਼ ਵੀ ਧੋਤਾ। ਹੁਣ ਆ ਬੋਰੀਆਂ ਕੂੜੇ ਵਾਲਾ ਆਊਗਾ, ਉਹ ਲੈ ਜਾਊਗਾ। ਦੇਖੋ, ਕਲੀਨ ਕਲੀਨ ਹੋ ਗਿਆ ਸਾਰਾ। ਦੇਖੋ, ਇੱਥੇ ਸਾਰਾ ਸੀਮੈਂਟ ਵਗੈਰਾ, ਰੰਗ ਰੁੰਗ ਪਿਆ ਸੀ ਨਾ, ਸਭ ਕਲੀਅਰ ਹੋ ਗਿਆ, ਸਾਫ। ਹੋਰ ਜੀ।